ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ ਸੰਗਤਾਂ ਲਈ ਬਹੁਤ ਇੱਕ ਸੂਚਨਾ ਹੈਗੀ ਆ, ਖੁਸ਼ੀ ਵਾਲੀ ਸੂਚਨਾ ਆ। ਕਮਿਸ਼ਨ ਦੇ ਦਫ਼ਤਰ 29/9/25, 29 ਸਤੰਬਰ ਨੂੰ, ਅੱਜ ਤੋਂ ਲਗਭਗ 28 ਦਿਨ ਪਹਿਲਾਂ, 30 ਦਿਨ ਪਹਿਲਾਂ ਇੱਕ ਸ਼ਿਕਾਇਤ ਆਈ ਸੀ ਗੁਰੂ ਰਵਿਦਾਸ ਭਵਨ ਬਣਾਉਣ ਦੇ ਲਈ ਲਾਲੜੂ ਜਿਹੜਾ ਨਗਰ ਕੌਂਸਲ ਹੈ, ਨਗਰ ਕੌਂਸਲ ਲਾਲੜੂ ਵੱਲੋਂ ਇਹ ਜਿਹੜਾ ਵਿਵਾਦ ਸੀ 2016 ਤੋਂ ਚੱਲ ਰਿਹਾ ਸੀ। ਇਹਦੀ ਕਹਾਣੀ ਇਹ ਸੀ ਕਿ 30/11/2016, ਮਤਾ ਨੰਬਰ 155, ਨਗਰ ਕੌਂਸਲ ਲਾਲੜੂ, ਇਹਨਾਂ ਨੇ ਪਾਇਆ ਸੀ ਕਿ ਲਾਲੜੂ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਭਵਨ ਉਸਾਰਿਆ ਜਾਏਗਾ ਤੇ 20 ਲੱਖ ਦੀ ਗ੍ਰਾਂਟ ਉਸ ਵੇਲੇ ਦੇ ਮੌਕੇ ਦੇ ਵਿਧਾਇਕ ਸ਼੍ਰੀ ਐਨ.ਕੇ. ਸ਼ਰਮਾ ਜੀ, ਉਹਨਾਂ ਵੱਲੋਂ ਜਾਰੀ ਕਰਨ ਦੇ ਲਈ ਇਹ ਪ੍ਰਪੋਜ਼ਲ, ਮਤੇ ਸਾਰਾ ਕੁਝ ਪਿਆ। ਉਹਨਾਂ ਪ੍ਰਪੋਜ਼ਲਾਂ ਔਰ ਮਤਿਆਂ ਦੇ ਆਧਾਰ ਦੇ ਉੱਤੇ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਮੰਨਣ ਵਾਲੀਆਂ ਸੰਗਤਾਂ ਨੇ ਛੋਟਾ ਜਿਹਾ ਕਮਰਾ, ਚਾਰ ਦੀਵਾਰੀ, ਨਲਕਾ, ਇੱਦਾਂ ਦਾ ਕੁਝ ਉੱਥੇ ਬਣਾਇਆ। ਲੇਕਿਨ ਉਸ ਤੋਂ ਬਾਅਦ ਨਗਰ ਕੌਂਸਲ ਦੇ ਮਨ ਵਿੱਚ, ਉਹਦੇ ਅਹੁਦੇਦਾਰਾਂ ਦੇ ਮਨ ਵਿੱਚ, ਪ੍ਰਧਾਨ ਹੈ ਜਾਂ ਹੋਰ ਅਹੁਦੇਦਾਰ ਸੀ, ਮੈਂਬਰ ਸੀ, ਕੌਂਸਲਰ ਸੀ, ਉਹਨਾਂ ਦੇ ਮਨ 'ਚ ਕੀ ਆਇਆ, ਕੀ ਨਹੀਂ ਆਇਆ, ਇਹ ਜਿਹੜੀ ਸਾਰੀ ਇਹ ਭਵਨ ਦੀ ਉਸਾਰੀ ਸੀ, 20 ਲੱਖ ਦੀ ਗ੍ਰਾਂਟ ਸੀ, ਉਹ ਸਾਰੀ ਵਿਵਾਦ ਵਿੱਚ ਪੈ ਗਈ। ਔਰ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਜਿਹੜੇ ਉੱਥੋਂ ਦੇ ਲੋਕ ਸੀ, ਜਿਨ੍ਹਾਂ ਦੀ ਅਗਵਾਈ ਹਨੀ ਸਿੰਘ ਕਰ ਰਿਹਾ ਸੀ, ਪੁੱਤਰ ਰਣਜੀਤ ਸਿੰਘ, ਉਹਦੇ ਖਿਲਾਫ ਕੋਰਟ ਡੇਰਾਬੱਸੀ ਦੇ ਵਿੱਚ ਮਾਮਲਾ ਦਰਜ ਕਰਾ ਦਿੱਤਾ। ਔਰ ਇਹ ਜਿਹੜੀ ਜਗ੍ਹਾ, ਜ਼ਮੀਨ, ਵਿਵਾਦ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਭਵਨ, ਇਹ ਸਾਰਾ ਖਟਾਈ ਵਿੱਚ ਪੈ ਗਿਆ। ਹਾਲਾਂਕਿ ਇਸ ਸਬੰਧ ਦੇ ਵਿੱਚ ਏਜੰਡਾ 30/11/16 ਨੂੰ 155 ਨੰਬਰ ਲਾਲੜੂ ਪ੍ਰੈਜ਼ੀਡੈਂਟ ਦੀ ਮੋਹਰ ਲੱਗੀ ਹੋਈ ਆ ਕਿ ਇੱਥੇ ਭਵਨ ਦੀ ਉਸਾਰੀ ਹੋਣੀ ਚਾਹੀਦੀ ਆ। ਇਹ ਬਕਾਇਦਾ ਇਹਦਾ ਸਕਰੀਨਸ਼ਾਟ ਪਾਵਾਂਗੇ ਅਸੀਂ। ਉਸ ਤੋਂ ਬਾਅਦ ਨਗਰ ਪੰਚਾਇਤ ਲਾਲੜੂ ਨੇ ਜਿਹੜੇ ਕਾਰਵਾਈ ਦੇ ਏਜੰਡੇ ਨੇ, ਉਹਨਾਂ ਏਜੰਡਿਆਂ ਦੇ ਵਿੱਚ ਵੀ ਇਹ ਬਕਾਇਦਾ ਦਰਜ ਕੀਤਾ ਗਿਆ ਆ ਕਿ ਕਿਆ ਕਿਆ ਕੰਮ ਕਰਨੇ ਆ। ਉਹਨਾਂ 'ਚ ਇੱਕ ਕੰਮ ਜਿਹੜਾ ਆ, ਉਹ ਪਿੰਡ ਲਾਲੜੂ ਵਿੱਚ ਗੁਰੂ ਰਵਿਦਾਸ ਭਵਨ ਬਣਾਉਣ ਸੰਬੰਧੀ ਆ। ਇਹ ਜਿਹੜਾ ਏਜੰਡੇ ਦੇ ਵਿੱਚ ਦਰਜ ਹੈ। ਇਸ ਤੋਂ ਬਾਅਦ ਇਹਦੇ ਤੇ ਈਓ ਦੇ ਦਸਤਖਤ ਹੈ, ਇਹ ਤੇ ਪ੍ਰਧਾਨ ਦੇ ਦਸਤਖਤ ਹੈ। ਇਦਾਂ ਦੀ ਚਾਰ ਦੀਵਾਰੀ, ਇਦਾਂ ਦਾ ਝੰਡਾ, ਇਦਾਂ ਦਾ ਗੇਟ, ਆਹ ਜਿਹੜੀ ਇੱਕ ਤਸਵੀਰ ਹੈ ਸਾਡੇ ਕੋਲ, ਬਲੈਕ ਐਂਡ ਵਾਈਟ ਹੈ, ਇਹ ਉੱਥੇ ਸ਼ੁਰੂਆਤ ਹੋਈ। ਉਹਦੇ ਬਾਅਦ ਇਸ ਸੰਬੰਧ ਦੇ ਵਿੱਚ ਅਖਬਾਰਾਂ 'ਚ ਵੀ ਕੋਈ ਨਾ ਕੋਈ ਖਬਰ ਜਿਹੜੀ ਆ, ਨਗਰ ਕੌਂਸਲ ਲਾਲੜੂ ਦੀ ਮੀਟਿੰਗ ਹੋਈ, ਉਹ ਏਜੰਡਿਆਂ ਦੇ ਵਿੱਚ ਪਬਲਿਸ਼ ਹੁੰਦਾ ਰਿਹਾ। ਲੇਕਿਨ ਔਰ ਇੱਥੇ ਬਕਾਇਦਾ ਨੀਂਹ ਪੱਥਰ ਰੱਖਿਆ ਗਿਆ, ਮੌਕੇ ਦੇ ਵਿਧਾਇਕ ਐਨ.ਕੇ. ਸ਼ਰਮਾ ਜੀ ਦੀਆਂ ਤਸਵੀਰਾਂ ਨੇ, ਈਓ ਨੇ, ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਨੇ, ਬਕਾਇਦਾ ਨੀਂਹ ਪੱਥਰ ਰੱਖੇ ਗਏ, ਕਾਂਡੀ ਆ, ਪਲਸਤਰ ਹੈ, ਬੱਠਲ ਹੈ, ਲੋਕ ਇਕੱਠੇ ਹੋਏ, ਹਰ ਚੀਜ਼ ਨਜ਼ਰ ਆਉਂਦੀ।
ਔਰ ਜਿਹੜੀ ਜਗ੍ਹਾ ਆ, ਇਹ ਵੀ ਨਗਰ ਪੰਚਾਇਤ ਲਾਲੜੂ ਦੀ ਆ ਔਰ ਮਕਬੂਜ਼ਾ ਰਫਾਏ ਆਮ ਹੈ। ਇਹ ਸਾਰੇ ਦਾ ਸਾਰਾ ਮਾਮਲਾ ਜਦੋਂ ਵਿਵਾਦ ਵਿੱਚ ਪੈ ਗਿਆ 2016 ਤੋਂ, ਤਾਂ ਇਹਦੀ ਸ਼ਿਕਾਇਤ ਅੱਜ ਤੋਂ 1 ਮਹੀਨਾ ਪਹਿਲਾਂ ਸਾਡੇ ਕੋਲ ਆਈ ਔਰ ਇਹਦੇ 'ਚ ਇਹ ਲਿਖਿਆ ਗਿਆ ਕਿ ਜਿਹੜਾ ਸਾਨੂੰ 7 ਸਾਲ ਤੋਂ ਉਲਝਾਏ ਆ, ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਨੇ ਲਿਖਿਆ ਕਿ ਸਾਨੂੰ ਇਹ ਤੋਂ ਬਚਾਇਆ ਜਾਵੇ। ਨਗਰ ਕੌਂਸਲ ਔਰ ਡਾਇਰੈਕਟਰ ਸਥਾਨਕ ਸਰਕਾਰਾਂ, ਉੱਥੋਂ ਸਾਨੂੰ ਜਿਹੜੀ ਜਗ੍ਹਾ ਆ ਤੇ ਉਸਾਰੀ ਆ, ਉਹਦਾ ਪ੍ਰਬੰਧ ਜਿਹੜਾ ਕਰਕੇ ਦਿੱਤਾ ਜਾਵੇ ਤਾਂ ਜੋ ਪ੍ਰੇਮ ਭਾਈਚਾਰਾ ਬਣਿਆ ਰਹੇ। ਕਿਉਂਕਿ ਡਾਇਰੈਕਟਰ ਲੋਕਲ ਬਾਡੀ ਗਵਰਨਮੈਂਟ ਜਿਹੜਾ ਆ, ਉਹ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਐਕਸ ਆਫੀਸ਼ੀਓ ਮੈਂਬਰ ਹੈ। ਇਸ ਸੰਬੰਧ ਦੇ ਵਿੱਚ ਅਸੀਂ ਬਕਾਇਦਾ ਡੀਸੀ, ਏਡੀਸੀ ਔਰ ਇੱਥੇ ਬਕਾਇਦਾ ਤਰੀਕਾਂ ਪਈਆਂ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਆਇਆ, ਉਹ ਸਾਡੇ ਵਿੱਚ ਲਿਖ ਕੇ ਲੈ ਕੇ ਆਏ ਆ। ਡਿਪਾਰਟਮੈਂਟ ਵੱਲੋਂ ਸਾਡੇ ਕੋਲ ਇਹ Deputy Commissioner Urban Development SAS ਨਗਰ, ਇਹਨਾਂ ਵੱਲੋਂ ਇਹ ਚਿੱਠੀ ਜਿਹੜੀ ਆ, ਮਿਊਨਿਸਪਲ ਕੌਂਸਲ ਲਾਲੜੂ ਵੱਲੋਂ ਜਿਹੜੀ ਚਿੱਠੀ ਆ, ਇਹ ਚਿੱਠੀਆਂ ਸਾਡੇ ਕੋਲ ਆਈਆਂ ਆ। ਲਾਲੜੂ ਦਾ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜਾ ਭਵਨ, ਗੁਰੂ ਘਰ, ਜਿਹੜਾ ਕਮਿਊਨਿਟੀ ਹਾਲ ਜੋ ਵੀ ਉੱਥੇ ਬਣਨਾ ਆ, ਉਹਦੇ ਲਈ ਅੱਜ 24 ਲੱਖ ਰੁਪਈਆ ਖਰਚਣ ਦੀ ਪ੍ਰਵਾਨਗੀ ਨਗਰ ਕੌਂਸਲ ਵੱਲੋਂ ਦਿੱਤੀ ਗਈ ਆ। ਔਰ ਤੁਸੀਂ ਦੇਖਿਆ ਕਿ ਪਿਛਲੇ ਦਿਨੀਂ ਜਿੱਦਾਂ ਲਾਲੜੂ ਦਾ ਵਿਵਾਦ ਅਸੀਂ ਕਾਗਜ਼ਾਂ ਦੀ ਲੜਾਈ ਲੜ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਇਸੇ ਤਰ੍ਹਾਂ ਪਿਛਲੇ ਦਿਨੀਂ ਫਿਲੌਰ ਜਲੰਧਰ ਦੇ ਪਿੰਡ ਧੁਲੇਤਾ ਦਾ ਮਾਮਲਾ ਹੱਲ ਕਰਾਇਆ ਸੀ। ਇਸੇ ਲੜੀ ਦੇ ਵਿੱਚ ਪਿੰਡ ਜੈਤਵਾਲੀ ਜਲੰਧਰ, ਜਿੱਥੇ ਕਿ ਦੋ ਧਿਰਾਂ ਦੀ ਆਪਸੀ, ਮਹਾਰਾਜ ਕ੍ਰਿਸ਼ਨ ਨਾਥ ਜੀ, ਜਿਹੜੇ ਮਹਾਰਾਜ ਜੀ ਆ ਚਹੇੜੂ, ਉਹਨਾਂ ਵੱਲੋਂ ਵੀ ਲਗਾਤਾਰ ਉੱਥੋਂ ਦੀਆਂ ਦੋਏ ਧਿਰਾਂ ਦੇ ਵਿੱਚ ਅਸੀਂ ਦਖਲਅੰਦਾਜ਼ੀ ਕੀਤੀ, ਇੱਧਰੋਂ ਸੂਓ ਮੋਟੋ ਲਿਆ ਔਰ ਦੋਨਾਂ ਧਿਰਾਂ ਦਾ ਰਾਜੀਨਾਮਾ ਹੋ ਗਿਆ, ਉੱਥੇ ਵੀ ਪ੍ਰੇਮ ਭਾਈਚਾਰਾ ਜਿਹੜਾ ਡਿਵੈਲਪ ਹੋਇਆ ਆ। ਇਸੇ ਤਰ੍ਹਾਂ ਨਾਲ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਪੰਜਾਬ ਵਾਸੀਆਂ ਦਾ, ਪੰਜਾਬ ਦੇ ਲੋਕਾਂ ਦਾ ਔਰ ਕਮਿਸ਼ਨ ਦੇ ਸਟਾਫ ਦੇ ਮੇਰੇ ਮੈਂਬਰ ਨੇ, ਕਮਿਸ਼ਨ ਦੇ ਸਰਦਾਰ ਸ਼੍ਰੀ ਗੁਲਜ਼ਾਰ ਸਿੰਘ ਜੀ ਜਿਹੜੇ ਸੰਗਰੂਰ ਤੋਂ ਕਮਿਸ਼ਨ ਦੇ ਮੈਂਬਰ ਨੇ, ਮਾਨਯੋਗ ਰੁਪਿੰਦਰ ਸਿੰਘ ਸੀਤਲ ਜੀ ਜਿਹੜੇ ਬਰਨਾਲਾ ਜ਼ਿਲ੍ਹੇ, ਬਰਨਾਲੇ ਤੋਂ, ਔਰ ਮੇਰਾ ਇੱਥੋਂ ਦਾ ਸਟਾਫ ਜਿਹੜਾ ਲਗਾਤਾਰ ਇਸ ਕੋਸ਼ਿਸ਼ ਵਿੱਚ ਲੱਗਾ ਰਹਿੰਦਾ ਆ ਕਿ ਅਸੀਂ ਪੰਜਾਬ ਦੇ ਗਰੀਬ, ਮਜ਼ਲੂਮ, ਦਲਿਤ, ਪਛੜੇ ਜਿਹੜੇ ਸਾਡੇ ਕੋਲ ਆਉਂਦੇ ਆ, ਉਹਨਾਂ ਦੇ ਮਸਲੇ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾ ਸਕੀਏ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਤੁਹਾਨੂੰ ਸਾਰਿਆਂ ਨੂੰ ਵਧਾਈ। ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।